ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਅਸੀਂ ਤੁਹਾਡਾ Solanky family vlog channel ਦੇ ਵਿੱਚ। ਉਮੀਦ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਸੱਚੇ ਪਾਤਸ਼ਾਹ ਵਾਹਿਗੁਰੂ ਸਭ ਤੇ ਮਿਹਰਾਂ ਰੱਖਣ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਸਭ ਨੂੰ ਚਰਨਾਂ ਦੇ ਨਾਲ ਜੋੜ ਕੇ ਰੱਖਣ। ਸੱਚੇ ਪਾਤਸ਼ਾਹ ਵਾਹਿਗੁਰੂ ਦੀ ਕਿਰਪਾ ਸਦਕਾ ਅਸੀਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ ਵਿੱਚ ਹਾਂ। ਇਸੇ ਤਰ੍ਹਾਂ ਸੱਚੇ ਪਾਤਸ਼ਾਹ ਵਾਹਿਗੁਰੂ ਸਰਬੱਤ ਦਾ ਭਲਾ ਕਰਦੇ ਰਹਿਣ, ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ। ਵਾਹਿਗੁਰੂ ਜੀ, ਅੱਜ ਜਿਹੜਾ ਆਪਣਾ ਵਿਚਾਰ ਕਰਨ ਦਾ ਟੌਪਿਕ ਹੈ ਕਿ ਕਿਹੜੀਆਂ ਗਲਤੀਆਂ ਕਰਕੇ ਜਿਹੜੇ ਪਰਮਾਤਮਾ ਆਪਣੇ ਤੋਂ ਨਾਰਾਜ਼ ਹੋ ਜਾਂਦੇ ਆ, ਠੀਕ ਹੈ। ਤੇ ਵੈਸੇ ਜਿਹੜੇ ਪਰਮਾਤਮਾ ਨਾ, ਜਿਵੇਂ ਜਿਵੇਂ ਆਪਣੇ ਮਾਤਾ ਪਿਤਾ ਹੁੰਦੇ ਆ, ਆਪਾਂ ਬਹੁਤ ਗਲਤੀਆਂ ਕਰਦੇ ਹਾਂ ਤੇ ਪਰ ਜਿਹੜੇ ਆਪਣੇ ਮਾਤਾ ਪਿਤਾ ਉਹ ਆਪਾਂ ਨੂੰ ਆਪਣੀਆਂ ਗਲਤੀਆਂ ਮਾਫ ਵੀ ਕਰਦੇ ਆ, ਆਪਾਂ ਨੇ ਫਿਰ ਵੀ ਆਪਾਂ ਨੂੰ ਸਾਥ ਦਿੰਦੇ ਆ, ਠੀਕ ਆ। ਤੇ ਪਰਮਾਤਮਾ ਫਿਰ ਵੀ ਆਪਾਂ ਨੂੰ ਉਸ ਤਰ੍ਹਾਂ ਸਾਥ ਦਿੰਦਾ। ਤਾਂ ਇਸ ਟੌਪਿਕ ਤੇ ਆਪਾਂ ਅੱਜ ਵਿਚਾਰ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਤਾਂ ਜੋ ਕਿਸੇ ਭੈਣ ਭਰਾ ਕੋਲ ਵੀਡੀਓ ਪਹੁੰਚੇ, ਕੋਈ ਭੈਣ ਭਰਾ ਗੁਰੂ ਮਹਾਰਾਜ ਦੇ ਚਰਨਾਂ ਦੇ ਨਾਲ ਜੁੜਨ। ਤੇ ਹੁਣ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਤੁਹਾਨੂੰ ਪਹਿਲਾਂ ਹੀ ਮੈਂ ਦੱਸ ਚੁੱਕੀ ਹਾਂ ਕਿ ਅੱਜ ਦਾ ਜਿਹੜਾ ਟੌਪਿਕ ਹੈ ਉਹ ਆਪਣਾ ਹੈ ਕਿ ਪਰਮਾਤਮਾ ਆਪਣੀਆਂ ਕਿਹੜੀਆਂ ਗਲਤੀਆਂ ਕਰਕੇ ਆਪਣੇ ਨਾਲ ਨਾਰਾਜ਼ ਹੋ ਜਾਂਦਾ ਹੈਗਾ। ਤੇ ਬਹੁਤ ਇਨਸਾਨ, ਬਹੁਤ ਸੰਗਤਾਂ ਇਹੋ ਜਿਹੀਆਂ ਜਿਹੜੀਆਂ ਪਰਮਾਤਮਾ ਦੇ ਨੇੜੇ ਪਹੁੰਚ ਕੇ ਫਿਰ ਗਲਤੀਆਂ ਕਰ ਲੈਂਦੀਆਂ, ਉਹਦੇ ਕਰਕੇ ਪਰਮਾਤਮਾ ਨਾਰਾਜ਼ ਹੋ ਜਾਂਦਾ। ਕਈ ਵਾਰੀ ਤੁਸੀਂ ਦੇਖਿਆ ਹੋਣਾ ਆਪ ਆਪਦੀ ਲਾਈਫ ਵਿੱਚ ਵੀ, ਜਾਂ ਕਈਆਂ ਨੂੰ ਤੁਸੀਂ ਦੇਖਿਆ ਹੋਣਾ ਵੀ ਉਹਨਾਂ ਦੀ ਬਹੁਤ ਜ਼ਿਆਦਾ ਚੜ੍ਹਾਈ ਹੋ ਜਾਂਦੀ ਹੈ, ਬਹੁਤ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਗੁਰੂ ਮਹਾਰਾਜ ਨਾਲ ਜੁੜੇ ਹੁੰਦੇ ਉਹ, ਨਿਤਨੇਮੀ ਹੁੰਦੇ ਹੈ, ਪਰ ਕੁਛ ਗਲਤੀਆਂ ਹੋਣ ਕਰਕੇ ਉਹ ਨਿਤਨੇਮ ਤੋਂ ਵੀ ਟੁੱਟ ਜਾਂਦੇ ਹੈ। ਆਪਣੇ ਜ਼ਿੰਦਗੀ ਦੇ ਵਿੱਚ ਬਹੁਤ ਵੱਡੀਆਂ ਗਲਤੀਆਂ ਕਰਦੇ ਹੈ, ਜਿਹਦੇ ਤੋਂ ਉਹ ਪਰਮਾਤਮਾ ਨਾਲ ਟੁੱਟ ਜਾਂਦੇ ਹੈ, ਨੇਚਰ ਚੇਂਜ ਹੋ ਜਾਂਦਾ ਗਾ ਬਿਲਕੁਲ। ਅਤੇ ਇਸ ਤਰ੍ਹਾਂ ਇਸ ਤਰ੍ਹਾਂ ਦੀਆਂ ਗਲਤੀਆਂ ਕਰਕੇ ਫਿਰ ਉਹ ਪਰਮਾਤਮਾ ਨੂੰ ਨਾਰਾਜ਼ ਕਰ ਲੈਂਦੇ ਹੈ। ਅਤੇ ਇੱਕ ਨਾ ਮੈਨੂੰ ਗੱਲ ਯਾਦ ਆਈ ਬਾਬਾ ਸਰਬਜੀਤ ਸਿੰਘ ਲੁਧਿਆਣੇ ਵਾਲੇ, ਉਹ ਉਹਨਾਂ ਦੀਆਂ ਕਥਾ ਮੈਂ ਬਹੁਤ ਸੁਣਦੀ ਹਾਂ। ਢੱਡਰੀਆਂ ਵਾਲੇ ਹੋ ਗਏ ਅਤੇ ਇੱਕ ਹੈਗੇ ਆ ਅਮਰਜੀਤ, ਬਾਬਾ ਅਮਰਜੀਤ ਸਿੰਘ ਖੁਰਦ ਵਾਲੇ।
ਅਤੇ ਸੰਤ ਮਸਕੀਨ ਜੀ, ਇਹਨਾਂ ਦੀਆਂ ਕਥਾਵਾਂ ਮੈਂ ਬਹੁਤ ਸੁਣਦੀ ਹਾਂ ਅਤੇ ਸਭ ਤੋਂ ਜ਼ਿਆਦਾ ਮੈਂ ਸੁਣਦੀ ਹਾਂ ਬਾਬਾ ਜਿਹੜੇ ਹੈਗੇ ਆ ਬਾਬਾ ਜੀ ਸਰਬਜੀਤ ਸਿੰਘ ਲੁਧਿਆਣੇ ਵਾਲੇ, ਕਿਉਂਕਿ ਨਾ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈਗਾ ਕਿ ਆਪਾਂ ਮੈਂ ਇੰਨੀ ਗਿਆਨੀ ਧਿਆਨੀ ਤਾਂ ਹੈ ਨਹੀਂ ਵੀ ਜਿਹਨੂੰ ਮੈਨੂੰ ਜਿਹੜੀਆਂ ਮੈਨੂੰ ਡੂੰਘੀਆਂ ਗੱਲਾਂ, ਹੁਣ ਜਿਵੇਂ ਮਹਾਨ ਹਸਤੀ ਦੇਖੋ ਸੰਤ ਆਪਣੇ ਬਾ ਭਾਈ ਪਿੰਦਰਪਾਲ ਜੀ ਹੈ ਨਾ, ਬਹੁਤ ਮਹਾਨ ਹਸਤੀ ਹੈ, ਬਹੁਤ ਉੱਚੀ ਸ਼ੋਭਾ ਵਾਲੇ ਹੈ, ਬਹੁਤ ਸੋਹਣੀ ਕਥਾ ਕਰਦੇ ਆ ਉਹ, ਬਹੁਤ ਸੋਹਣੇ ਵਿਚਾਰ ਦੱਸਦੇ ਆ। ਪਰ ਵਾਹਿਗੁਰੂ ਜੀ ਉਹਨਾਂ ਦੇ ਜਿਹੜੇ ਵਿਚਾਰ ਆ ਨਾ ਬੜੇ ਡੂੰਘਿਆਈ ਵਾਲੇ ਹੁੰਦੇ ਆ। ਸੰਤ ਮਸਕੀਨ ਜੀ ਵਾਲੇ ਉਹਨਾਂ ਦੇ ਅਧਿਆਤਮਿਕ ਵਿਚਾਰ ਹੁੰਦੇ ਆ ਡੂੰਘਿਆਈ ਵਾਲੇ। ਤਾਂ ਵਾਹਿਗੁਰੂ ਜੀ ਉਹ ਬੜੇ ਧਿਆਨ ਨਾਲ ਸੁਣਨੇ ਪੈਂਦੇ, ਕਿਤੇ ਬੈਠ ਕੇ ਉਹਨਾਂ ਦੇ ਵਿਚਾਰ ਸੁਣੇ ਜਾਂਦੇ ਆ, ਫਿਰ ਉਹਨਾਂ ਦੀ ਗੱਲ ਸਮਝ ਆਉਂਦੀ ਹੈ, ਹੈ ਨਾ। ਤਾਂ ਵਾਹਿਗੁਰੂ ਜੀ ਮੈਂ ਤੁਹਾਨੂੰ ਦੱਸ, ਜਿਵੇਂ ਸਭ ਨੂੰ ਪਤਾ ਹੀ ਹੈ ਕਿ ਮੈਂ ਨੌਕਰੀ ਕਰਦੀ ਹਾਂ ਅਤੇ ਮੈਨੂੰ ਆ ਕੇ ਫਿਰ ਕਥਾ ਸੁਣਨ ਦਾ ਵਾਹਿਗੁਰੂ ਜੀ ਇੰਨਾ ਟਾਈਮ ਨਹੀਂ ਹੁੰਦਾ, ਤਾਂ ਮੈਂ ਘਰੇ ਕਥਾ ਲਾ ਦਿੰਦੀ ਹਾਂ ਅਤੇ ਮੈਂ ਕੰਮ ਕਰਦੀ ਹੁੰਦੀ ਸੁਣਦੀ ਹਾਂ। ਜਦੋਂ ਕਿਤੇ ਮੈਨੂੰ ਬੈਠਣ ਦਾ ਟਾਈਮ ਮਿਲੇ ਤਾਂ ਮੈਂ ਸੰਤ ਮਸਕੀਨ ਜੀ ਦੇ ਅਤੇ ਗੁਰਖਪਾਲ ਦੇ, ਭਾਈ ਪਿੰਦਰਪਾਲ ਦੇ, ਉਹਨਾਂ ਦੀਆਂ ਕਥਾਵਾਂ ਸੁਣਦੀ ਹਾਂ ਛੋਟੀਆਂ ਛੋਟੀਆਂ। ਬਹੁਤ ਜ਼ਿਆਦਾ ਤਾਂ ਮੇਰੇ ਕੋਲ ਟਾਈਮ ਨਹੀਂ ਨਿਕਲਦਾ ਗਾ, ਅਤੇ ਉਹਨਾਂ ਦੀਆਂ ਕਥਾਵਾਂ ਵੀ ਇਸ ਤਰ੍ਹਾਂ ਬੈਠ ਕੇ ਸਮਝਣ ਵਾਲੀਆਂ। ਤਾਂ ਵਾਹਿਗੁਰੂ ਜੀ ਮੈਂ ਗੱਲ ਕਰ ਰਹੀ ਸੀਗੀ ਵੀ ਭਾਈ ਸਰਬਜੀਤ ਸਿੰਘ ਵਾਲੇ ਦੇ ਉਹਨਾਂ ਦੀ ਕਥਾ ਮੈਂ ਤਾਂ ਸੁਣਦੀ ਹਾਂ ਕਿ ਉਹ ਬੜੀ ਸਰਪਾ ਸਰਲ ਭਾਸ਼ਾ ਵਿੱਚ ਸਮਝਾਉਂਦੇ ਆ ਅਤੇ ਬਹੁਤ ਜ਼ਿਆਦਾ ਡੂੰਘੇ ਵਿਚਾਰ ਉਹਨਾਂ ਦੇ ਨਹੀਂ ਹੁੰਦੇ ਹੈਗੇ, ਅਤੇ ਉਹ ਮੈਨੂੰ ਤੁਰੀ ਫਿਰਦੀ ਨੂੰ ਕੰਮ ਕਰਦੀ ਜਦ ਮੈਂ ਕਰਦੀ ਹਾਂ ਅਤੇ ਮੈਨੂੰ ਉਹ ਸਮਝ ਆ ਆ ਜਾਂਦੇ ਆ, ਠੀਕ ਹੈ। ਅਤੇ ਵਾਹਿਗੁਰੂ ਜੀ ਉਹਨਾਂ ਨੇ ਨਾ ਆਪ ਦੀ ਇੱਕ ਕਥਾ ਵਿੱਚ ਦੱਸਿਆ ਸੀਗਾ ਕਿ ਕੋਈ ਇਨਸਾਨ ਸੀ, ਕੋਈ ਬਹੁਤ ਉੱਚੀ ਕਰਨੀ ਵਾਲਾ, ਬਹੁਤ ਉਹਨੇ ਸੇਵਾ ਭਾਵਨਾ ਕੀਤੀ ਸੀਗੀ, ਬਹੁਤ ਉੱਚੇ ਅਹੁਦੇ 'ਤੇ ਉਹਨੂੰ ਬਿਠਾਇਆ ਗਿਆ ਸੀਗਾ, ਕਿਉਂਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਜਦੋਂ ਵੀ ਕਿਸੇ ਕੋਲ ਪੈਸਾ ਧੇਲਾ ਹੋਵੇ ਜਾਂ ਕਿਸੇ ਦੀ ਥੋੜ੍ਹੀ ਜਿਹੀ ਉੱਚੀ ਪਹੁੰਚ ਹੋਵੇ ਤਾਂ ਜਿਹੜੇ ਹੈਗੇ ਆ ਆਪਣੀਆਂ ਹੁਣ ਸਿੱਖ ਧਰਮ ਦੇ ਵਿੱਚ ਗੱਦੀਆਂ ਬਣ ਚੁੱਕੀਆਂ ਨੇ, ਉਹਨਾਂ ਗੱਦੀਆਂ 'ਤੇ ਉਹਨਾਂ ਨੂੰ ਬਿਠਾਇਆ ਜਾਂਦਾ ਗਾ। ਤਾਂ ਵਾਹਿਗੁਰੂ ਜੀ ਉਹ ਬਹੁਤ ਉੱਚੇ ਅਹੁਦੇ 'ਤੇ ਸੀਗੇ, ਠੀਕ ਹੈ। ਅਤੇ ਦੇਖੋ ਸੱਠ ਪੈਂਹਠ ਸਾਲ ਦੀ ਉਮਰ ਵਿੱਚ ਪਹਿਲਾਂ ਉਹਨੇ ਸਾਰੀ ਉਮਰ ਬਹੁਤ ਵਧੀਆ ਸੇਵਾ ਨਿਭਾਈ ਹੈ, ਬਹੁਤ ਵਧੀਆ ਕੰਮ ਕੀਤੇ। ਸੱਠ ਪੈਂਹਠ ਸਾਲ ਦੀ ਉਮਰ ਵਿੱਚ ਉਹਦੇ ਕੋਲ ਬਹੁਤ ਵੱਡੀ ਗਲਤੀ ਹੋਈ ਸੀਗੀ, ਜਿਹਦੇ ਕਰਕੇ ਜਿਹੜਾ ਉਹਦਾ ਬੇਟਾ ਸੀ ਬਰਦਾਸ਼ਤ ਨਹੀਂ ਕਰ ਸਕਿਆ ਸੀਗਾ ਅਤੇ ਉਹ ਨੌਜਵਾਨ ਸੀ, ਉਹਨੇ ਸੁਸਾਈਡ ਕਰ ਲਿਆ ਸੀਗਾ। ਤਾਂ ਵਾਹਿਗੁਰੂ ਜੀ ਬਾਬਾ ਜੀ ਨੇ ਵੀ ਕਥਾ ਦੇ ਵਿੱਚ ਨਹੀਂ ਦੱਸਿਆ ਸੀ ਵੀ ਕਿਹੜੀ ਗਲਤੀ ਹੋਈ ਹੈ ਅਤੇ ਨਾ ਨਾ ਹੀ ਉਹਨਾਂ ਦਾ ਨਾਮ ਦੱਸਿਆ ਸੀਗਾ, ਅਤੇ ਪਰ ਇਹ ਗੱਲ ਉਹਨਾਂ ਨੇ ਸ਼ੇਅਰ ਜ਼ਰੂਰ ਕੀਤੀ ਸੀ ਜੋ ਮੈਂ ਤੁਹਾਡੇ ਨਾਲ ਕੀਤੀ ਹੈ। ਤਾਂ ਵਾਹਿਗੁਰੂ ਜੀ, ਕਈ ਇਨਸਾਨ ਇਹੋ ਜਿਹੇ ਹੁੰਦੇ ਆ, ਸੰਗਤਾਂ ਇਹੋ ਜਿਹੀਆਂ ਹੁੰਦੀਆਂ ਨੇ, ਸਾਰੀ ਉਮਰ ਉਮਰ ਕਰਮੀ ਧਰਮੀ ਕਰਕੇ ਅਤੇ ਕਈ ਵਾਰੀ ਉਹਨਾਂ ਕੋਲ ਇੱਦਾਂ ਦੀਆਂ ਗਲਤੀਆਂ ਹੋ ਜਾਂਦੀਆਂ ਜਿਹਦੇ ਕਰਕੇ ਪਰਮਾਤਮਾ ਆਪਣੇ ਤੋਂ ਨਾਰਾਜ਼ ਹੋ ਜਾਂਦੇ ਆ। ਉਹਨਾਂ ਦਾ ਆਪਣੇ ਸਿਰ ਤੋਂ ਹੱਥ ਉੱਠ ਜਾਂਦਾ। ਜਦੋਂ ਉਹਨਾਂ ਦਾ ਆਪਣੇ ਸਿਰ 'ਤੇ ਹੱਥ ਨਹੀਂ ਹੁੰਦਾ ਤਾਂ ਆਪਣੇ ਕੋਲ ਗਲਤੀਆਂ ਹੁੰਦੀਆਂ, ਆਪਾਂ ਉਹਨਾਂ ਤੋਂ ਦੂਰ ਜਾਂਦੇ ਹਾਂ, ਹੈ ਨਾ, ਅਤੇ ਫਿਰ ਆਪਾਂ ਨੂੰ ਘਾਟੇ ਪੈਣੇ ਸ਼ੁਰੂ ਹੋ ਜਾਂਦੇ ਆ। ਤਾਂ ਵਾਹਿਗੁਰੂ ਜੀ, ਕਿਹੜੀਆਂ ਆਪਣੀਆਂ ਗਲਤੀਆਂ ਹੁੰਦੀਆਂ? ਆਪਣੀਆਂ ਗਲਤੀਆਂ ਕਿ ਆਪਾਂ ਨਾ ਜਦੋਂ ਮੰਨ ਲਓ ਆਪਾਂ ਕੋਈ ਗਰੀਬ ਇਨਸਾਨ ਹੈ, ਜਦੋਂ ਉਹਨੇ ਅਰਦਾਸ ਕੀਤੀ ਤਾਂ ਕਈ ਵਾਰੀ ਇੱਦਾਂ ਹੁੰਦਾ ਗਾ ਵੀ ਉਹਦੀ ਅਰਦਾਸ ਬਹੁਤ ਨੇੜੇ ਹੋ ਕੇ ਸੁਣੀ ਜਾਂਦੀ ਹੈ ਅਤੇ ਪਰਮਾਤਮਾ ਦੀ ਬਖਸ਼ਿਸ਼ ਹੋ ਜਾਂਦੀ ਹੈ, ਉਹਦੀ ਗਰੀਬੀ ਦੂਰ ਹੋ ਜਾਂਦੀ ਹੈ ਜਾਂ ਕਿਸੇ ਦਾ ਰੋਗ ਦੂਰ ਹੋ ਜਾਂਦਾ ਹੈਗਾ, ਕਿਸੇ ਤਰ੍ਹਾਂ ਦਾ ਵੀ ਜੋ ਅਰਦਾਸ ਤੁਸੀਂ ਕੀਤੀ ਹੁੰਦੀ ਹੈ। ਅਤੇ ਜ਼ਿਆਦਾਤਰ ਤਾਂ ਜਿਹੜੇ ਇਨਸਾਨਾਂ ਦੀਆਂ ਅਰਦਾਸਾਂ ਪੈਸੇ ਨੂੰ ਲੈ ਕੇ ਹੁੰਦੀਆਂ ਨਾ, ਮਾਇਆ ਨੂੰ ਲੈ ਕੇ, ਤਾਂ ਵਾਹਿਗੁਰੂ ਜੀ ਉਹ ਇਨਸਾਨ ਫਿਰ ਪਰਮਾਤਮਾ ਤੋਂ ਦੂਰ ਹੋਣਾ ਸ਼ੁਰੂ ਹੋ ਜਾਂਦੇ ਆ। ਠੀਕ ਹੈ, ਜੇਕਰ ਕੰਮਕਾਰ ਦੀ ਕਈ ਕਈ ਸੰਗਤਾਂ ਅਰਦਾਸ ਕਰਦੀਆਂ ਨੇ, ਕੰਮਕਾਰ ਦੀ ਅਰਦਾਸ ਕਰਦੀਆਂ ਨੇ ਅਤੇ ਕੰਮਕਾਰ ਉਹਨਾਂ ਦੇ ਵੱਧ ਜਾਂਦੇ ਆ ਬਹੁਤ ਜ਼ਿਆਦਾ, ਤਾਂ ਫਿਰ ਉਹ ਜਿਹੜੀਆਂ ਸੰਗਤਾਂ ਉਹ ਕਹਿੰਦੀਆਂ ਨੇ ਕਿ ਨਾ ਹੁਣ ਤਾਂ ਕੰਮਕਾਰ ਇੰਨੇ ਜ਼ਿਆਦਾ ਵੱਧ ਗਏ ਕਿ ਜਿਹੜੇ ਸਾਡੇ ਕੋਲ ਨਿਤਨੇਮ ਵੀ ਸਹੀ ਨਹੀਂ ਹੁੰਦਾ ਗਾ। ਤਾਂ ਵਾਹਿਗੁਰੂ ਜੀ, ਇਹੀ ਆਪਣੀਆਂ ਗਲਤੀਆਂ ਹੁੰਦੀਆਂ। ਪਹਿਲੀ ਗਲਤੀ ਇਹ ਵੀ ਜਦੋਂ ਪਹਿਲਾਂ ਆਪਾਂ ਪਰਮਾਤਮਾ ਅੱਗੇ ਹੱਥ ਅੱਡਦੇ ਰਹਿੰਦੇ, ਜਦੋਂ ਆਪਾਂ ਨੂੰ ਕੁਛ ਮਿਲ ਜਾਂਦਾ ਫਿਰ ਆਪਾਂ ਪਰਮਾਤਮਾ ਨੂੰ ਭੁੱਲ ਜਾਂਦੇ ਹਾਂ ਅਤੇ ਮਾਇਆ ਦੇ ਚੱਕਰ ਵਿੱਚ ਫਸ ਜਾਂਦੇ ਹਾਂ, ਜਿਹਦੇ ਕਰਕੇ ਆਪਾਂ ਪਰਮਾਤਮਾ ਨੂੰ ਭੁਲਾ ਦਿੰਦੇ ਹਾਂ ਅਤੇ ਨਿਤਨੇਮ ਆਪ ਦਾ ਘਟਾ ਦਿੰਦੇ। ਜਦੋਂ ਆਪਾਂ ਪਰਮਾਤਮਾ ਤੋਂ ਕੁਛ ਲੈਣਾ ਹੁੰਦਾ ਹੈਗਾ, ਫਿਰ ਆਪਾਂ ਦਿਨ ਰਾਤ ਸੇਵਾ ਕਰਦੇ ਹਾਂ, ਦਿਨ ਰਾਤ ਆਪਾਂ ਪਾਠ ਪੂਜਾ ਕਰਦੇ ਹਾਂ, ਅਰਦਾਸਾਂ ਕਰਦੇ ਹਾਂ, ਅਤੇ ਜਦੋਂ ਕੁਛ ਆ ਜਾਂਦਾ ਗਾ ਫਿਰ ਆਪਾਂ ਕ ਅਰਦਾਸਾਂ ਵੀ ਭੁੱਲ ਜਾਂਦੇ ਹਾਂ। ਦੇਖੋ, ਜਦੋਂ ਆਪਾਂ ਨੇ ਆਪਾਂ ਕੁਛ ਲੈਣਾ ਹੁੰਦਾ ਤਾਂ ਵਾਹਿਗੁਰੂ ਜੀ ਆਪਾਂ ਅਰਦਾਸ ਕਰਨੀ ਹੈ, ਅਤੇ ਜਦੋਂ ਆਪਾਂ ਨੂੰ ਕੁਛ ਮਿਲ ਗਿਆ ਉਸ ਚੀਜ਼ ਦਾ ਆਪਾਂ ਸ਼ੁਕਰਾਨਾ ਵੀ ਕਰਨਾ। ਅਤੇ ਕ ਬਹੁਤ ਘੱਟ ਸੰਗਤਾਂ ਇਹੋ ਜਿਹੀਆਂ ਜਿਹੜਾ ਸ਼ੁਕਰਾਨਾ ਕਰਦੀਆਂ ਨੇ, ਸ਼ੁਕਰਾਨੇ ਵਜੋਂ ਸੇਵਾ ਕਰਦੀਆਂ ਨੇ ਜਾਂ ਸ਼ੁਕਰਾਨੇ ਵਜੋਂ ਕੋਈ ਪਾਠ ਪੂਜਾ ਕਰਾਉਂਦੀਆਂ ਨੇ। ਦੇਖੋ, ਜਦੋਂ ਆਪਾਂ ਅਰਦਾਸ ਪੂਰੀ ਕਰਾਉਣੀ ਹੁੰਦੀ ਜਾਂ ਆਪਣਾ ਕੋਈ ਕੰਮ ਹੁੰਦਾ ਤਾਂ ਆਪਾਂ ਸੁੱਖ ਲੈਂਦੇ ਵੀ ਮੈਂ ਇਕਿਆਲੀ ਸੁਖਮਨੀ ਸਾਹਿਬ ਦੇ ਪਾਠ ਕਰੂੰਗੀ, ਜਾਂ ਮੈਂ ਇੰਨੇ ਜਪਜੀ ਸਾਹਿਬ ਦੇ ਪਾਠ ਕਰੂੰਗੀ, ਜਾਂ ਮੈਂ ਇੰਨੇ ਚੁਪਹਿਰੇ ਕੱਟੂੰਗੀ, ਅਤੇ ਬਾਬਾ ਜੀ ਸਾਡੀ ਅਰਦਾਸ ਪੂਰੀ ਕਰੋ। ਅੱਛਾ, ਜਦੋਂ ਆਪਣੀ ਅਰਦਾਸ ਪੂਰੀ ਹੋ ਜਾਂਦੀ ਹੈ ਤਾਂ ਮੇਰੇ ਹਿਸਾਬ ਨਾਲ ਚਲੋ ਕਈ ਇਨਸਾਨ ਹੋਣਗੇ ਵੀ ਪਰਮਾਤਮਾ ਦੀ ਜਿਨ੍ਹਾਂ 'ਤੇ ਬਹੁਤ ਬਖਸ਼ਿਸ਼ ਹੋਊਗੀ ਵੱਡੀ, ਤਾਂ ਕ ਦੇਖੋ ਫਿਰ ਆਪਾਂ ਇਹ ਕਦੇ ਨਹੀਂ ਆਪਾਂ ਸੋਚਦੇ ਗੇ ਵੀ ਮੇਰੀ ਅਰਦਾਸ ਪੂਰੀ ਹੋ ਗਈ, ਆਪਾਂ ਨੂੰ ਸ਼ੁਕਰਾਨੇ ਵੱਲ ਵਜੋਂ ਆਪਾਂ ਨੂੰ ਹੁਣ ਇੰਨੇ ਪਿਆਰ ਪਾਠ ਸੁੱਖ ਲੈਣੇ ਚਾਹੀਦੇ ਆ ਜਾਂ ਸ਼ੁਕਰਾਨੇ ਵਜੋਂ ਆਪਾਂ ਨੂੰ ਚੁਪਹਿਰਾ ਸਾਹਿਬ ਸੁੱਖ ਲੈਣੇ ਚਾਹੀਦੇ। ਇੱਦਾਂ ਦਾ ਆਪਾਂ ਨਹੀਂ ਕਰਦੇ ਗੇ, ਤਾਂ ਕਰਕੇ ਪਰਮਾਤਮਾ ਆਪਣੇ ਤੋਂ ਦੂਰ ਹੁੰਦਾ ਗਾ।
ਤਾਂ ਵਾਹਿਗੁਰੂ ਜੀ, ਇੱਕ ਮੈਨੂੰ ਹੋਰ ਗੱਲ ਯਾਦ ਆਈ ਹੈ। ਕਹਿੰਦੇ ਨਾ, ਬਾਬਾ ਜੀ ਨੇ ਹੀ ਸੁਣਾਈ ਸੀ, ਬਾਬਾ ਜੀ ਸਰਬਜੀਤ ਸਿੰਘ ਲੁਧਿਆਣੇ ਵਾਲੇ। ਉਹ ਕਹਿੰਦੇ ਵੀ ਕਹਿੰਦੇ ਮੇਰਾ ਬਹੁਤ ਨਜ਼ਦੀਕੀ ਦੋਸਤ ਸੀਗਾ, ਵੀ ਜਾਣ ਪਛਾਣ ਸੀਗੀ ਉਹ, ਕਿਉਂਕਿ ਉਹ ਪਾਠੀ ਸੀਗਾ ਬੰਦਾ ਜਿਹਦੀ ਉਹ ਗੱਲ ਕਰ ਰਹੇ ਸੀਗੇ। ਅਤੇ ਕਹਿੰਦੇ ਉਹ ਪਿੰਡ ਦੇ ਵਿੱਚ ਕਿਤੇ ਪਾਠੀ ਸੀਗੀ ਸੀਗਾ, ਅਤੇ ਤੁਹਾਨੂੰ ਪਤਾ ਹੀ ਹੈ ਵਾਹਿਗੁਰੂ ਜੀ, ਜਿਹੜਾ ਪਾਠੀ ਹੁੰਦਾ ਉਹਦੀ ਬਹੁਤ ਜ਼ਿਆਦਾ ਤਨਖਾਹ ਨਹੀਂ ਹੁੰਦੀ, ਬਹੁਤ ਜ਼ਿਆਦਾ ਪੈਸਾ ਨਹੀਂ ਉਹਨੂੰ ਬਣਦਾ ਗਾ, ਜਿਹੜੇ ਪਿੰਡਾਂ ਦੇ ਵਿੱਚ ਹੁੰਦੇ ਆ, ਤਾਂ ਉਹ ਬਹੁਤ ਮੁਸ਼ਕਲ ਨਾਲ ਆਪਦਾ ਗੁਜ਼ਾਰਾ ਕਰਦਾ ਹੁੰਦਾ ਹੈਗਾ। ਚਲੋ ਵਾਹਿਗੁਰੂ ਦੀ ਸੇਵਾ ਕਰਦਾ, ਬਹੁਤ ਵਧੀਆ ਗੱਲ ਹੈ। ਤਾਂ ਉਹ ਦੱਸਦੇ ਨੇ ਕਿ ਕਹਿੰਦੇ ਵੀ ਉਹਨੇ ਦੋ ਕਰੋੜ ਦੀ ਲਾਟਰੀ ਪਾ ਲਈ, ਠੀਕ ਹੈ, ਅਤੇ ਉਹਨੇ ਦੋ ਕਰੋੜ ਦੀ ਲਾਟਰੀ ਪਾਈ ਅਤੇ ਉਹਦੀ ਪਰਮਾਤਮਾ ਨੇ ਬਖਸ਼ਿਸ਼ ਕਰਤੀ, ਉਹਦੀ ਲਾਟਰੀ ਨਿਕਲ ਗਈ। ਅਤੇ ਕੁਛ ਟੈਕਸ ਕੱਟ ਕੇ ਉਹਨੂੰ ਇੱਕ ਇੱਕ ਕਰੋੜ ਅੱਸੀ ਲੱਖ ਕੁਛ ਇੱਦਾਂ ਇੰਨਾ ਕੁ ਮਿਲਿਆ ਹੋਣਾ ਟੈਕਸ ਕੱਟ ਕੇ। ਅਤੇ ਜਦੋਂ ਉਹਨੂੰ ਉਹ ਮਿਲਿਆ ਨਾ, ਤਾਂ ਬਾਬਾ ਜੀ ਦੱਸਦੇ ਆ ਕਿ ਸਭ ਤੋਂ ਪਹਿਲਾ ਕੰਮ ਉਹਨੇ ਕੀ ਕੀਤਾ? ਸਭ ਤੋਂ ਪਹਿਲਾਂ ਕੰਮ ਉਹਨੇ ਇਹ ਕੀਤਾ ਕਿ ਜਿਹੜਾ ਜਿੱਥੇ ਉਹ ਪਾਠੀ ਸੀਗਾ ਗੁਰਦੁਆਰੇ, ਸਭ ਤੋਂ ਪਹਿਲਾਂ ਉਹਨੇ ਗੁਰੂ ਘਰ ਛੱਡਿਆ, ਕਿਉਂਕਿ ਉਹ ਫਿਰ ਉਹਨੇ ਕੋਠੀਆਂ ਪਾ ਲਈਆਂ, ਗੱਡੀਆਂ ਲੈ ਲਈਆਂ। ਉਹ ਕਹਿੰਦਾ ਵੀ ਹੁਣ ਮੇਰੇ ਕੋਲ ਇੱਥੇ ਸੇਵਾ ਨਹੀਂ ਹੁੰਦੀ ਗੀ, ਵੀ ਹੁਣ ਅਸੀਂ ਆਪਦਾ ਕੋਈ ਵੱਡਾ ਬਿਜ਼ਨਸ ਸ਼ੁਰੂ ਕਰਾਂਗੇ, ਇੱਥੇ ਮੇਰੇ ਕੋਲ ਸੇਵਾ ਨਹੀਂ ਹੁੰਦੀ। ਵੇਖੋ ਵਾਹਿਗੁਰੂ ਜੀ, ਇੱਕ ਦਿੱਤਾ ਕਿਹਨੇ ਹੈ? ਦਿੱਤਾ ਤਾਂ ਪਰਮਾਤਮਾ ਨੇ ਹੈ ਨਾ, ਠੀਕ ਹੈ। ਦਿਨ ਰਾਤ ਉਹ ਅਰਦਾਸਾਂ ਕਰਦੇ ਸੀ, ਉਹਦੇ ਜਿਹੜਾ ਪਰਿਵਾਰ ਅਰਦਾਸਾਂ ਕਰਦਾ ਸੀਗਾ, ਗੁਰੂ ਮਹਾਰਾਜ ਦੀ ਸੇਵਾ ਕਰਦਾ ਸੀਗਾ, ਅਤੇ ਸੇਵਾ ਦਾ ਫਲ ਉਹਨਾਂ ਨੂੰ ਮਿਲਿਆ ਗੁਰੂ ਮਹਾਰਾਜ ਤੋਂ, ਠੀਕ ਹੈ। ਅਤੇ ਗੁਰੂ ਮਹਾਰਾਜ ਤੋਂ ਮਿਲਿਆ ਅਤੇ ਦੇਖੋ ਇਨਸਾਨ ਗੁਰੂ ਮਹਾਰਾਜ ਨੂੰ ਹੀ ਭੁੱਲ ਗਿਆ, ਠੀਕ ਹੈ। ਇਸ ਤਰ੍ਹਾਂ ਵਾਹਿਗੁਰੂ ਜੀ ਆਪਣੇ ਕੋਲ ਵੀ ਬਹੁਤ ਵੱਡੀਆਂ ਗਲਤੀਆਂ ਹੁੰਦੀਆਂ ਇਸ ਤਰ੍ਹਾਂ ਦੀਆਂ, ਵੀ ਜਦੋਂ ਆਪਾਂ ਨੂੰ ਪਰਮਾਤਮਾ ਕੋਈ ਕੁਛ ਦੇ ਦਿੰਦਾ, ਆਪਾਂ ਭੁੱਲ ਜਾਂਦੇ ਹਾਂ। ਅਗਲੀ ਗੱਲ ਇਹ ਹੈ ਕਿ ਆਪਾਂ ਹੰਕਾਰ ਦੇ ਵਿੱਚ ਆ ਜਾਂਦੇ ਹਾਂ, ਹੰਕਾਰ ਬਹੁਤ ਨੇੜੇ ਹੋ ਜਾਂਦਾ। ਜਦੋਂ ਪਰਮਾਤਮਾ ਦੇ ਆਪਾਂ ਨੇੜੇ ਹੋਣਾ ਹੋਵੇ ਜਾਂ ਪਰਮਾਤਮਾ ਦੀ ਆਪਾਂ ਸੇਵਾ ਨਿਭਾਉਣੀ ਹੋਵੇ, ਠੀਕ ਹੈ, ਉਹਨਾਂ ਵੱਲੋਂ ਦਿੱਤੀ ਸੇਵਾ ਕਰਨੀ ਹੋਵੇ, ਤਾਂ ਵਾਹਿਗੁਰੂ ਜੀ ਹੰਕਾਰ ਨੂੰ ਤਾਂ ਛੱਡਣਾ ਪੈਂਦਾ, ਠੀਕ ਹੈ। ਅਤੇ ਜਦੋਂ ਆਪਾਂ ਗਰੀਬੀ ਦੇ ਵਿੱਚ ਹੋਈਏ ਅਤੇ ਉਦੋਂ ਆਪਾਂ ਜਾਂ ਅਰਦਾਸਾਂ ਦੇ ਵਿੱਚ ਹੋਈਏ, ਫਿਰ ਆਪਾਂ ਹੰਕਾਰ ਨੂੰ ਛੱਡਦੇ ਹਾਂ। ਜਦੋਂ ਆਪਣੇ ਕੋਲ ਪੈਸਾ ਆ ਜਾਂਦਾ, ਫਿਰ ਆਪਾਂ ਇਹ ਨਹੀਂ ਕਹਿੰਦੇ ਵੀ ਪਰਮਾਤਮਾ ਨੇ ਮੈਨੂੰ ਦਿੱਤਾ ਹੈਗਾ। ਫਿਰ ਆਪਾਂ ਇਹ ਕਹਿੰਦੇ ਹਾਂ ਕਿ ਇਹ ਤਾਂ ਅਸੀਂ ਅਸੀਂ ਸੀਗੇ ਜਿਹੜਾ ਇੰਨਾ ਕਸ਼ਟ ਕੀਤਾ, ਇੰਨਾ ਸੰਘਰਸ਼ ਕੀਤਾ, ਜਿਹਦੇ ਕਰਕੇ ਪੈਸਾ ਬਣਿਆ। ਫਿਰ ਆਪਾਂ ਆਪਾ ਮੈਂ ਲੈ ਲੈਂਦੇ ਵੀ ਮੈਂ ਕੀਤਾ, ਮੈਂ ਕੀਤਾ, ਤਾਂ ਕਰਕੇ ਪੈਸਾ ਬਣਿਆ, ਹੈ ਨਾ। ਫਿਰ ਆਪਾਂ ਗੁਰੂ ਮਹਾਰਾਜ ਦਾ ਸ਼ੁਕਰਾਨਾ ਨਹੀਂ ਕਰਦੇ। ਇਸ ਤਰ੍ਹਾਂ ਦੀਆਂ ਆਪਣੇ ਕੋਲ ਗਲਤੀਆਂ ਹੁੰਦੀਆਂ। ਅਤੇ ਇੱਕ ਗੱਲ ਹੋਰ ਹੈ, ਜਦੋਂ ਆਪਣੇ ਕੋਲ ਮਾਇਆ ਆ ਜਾਂਦੀ, ਫਿਰ ਆਪਾਂ ਲੋਕਾਂ ਦੇ ਦਿਲ ਦੁਖਾਉਣੇ ਵੀ ਸ਼ੁਰੂ ਕਰ ਦਿੰਦੇ ਹਾਂ। ਜਿਹੜੀ ਗਰੀਬ ਜਨਤਾ, ਜਿਹੜੀ ਆਪਣੇ ਤੋਂ ਥੱਲੇ ਹੁੰਦੇ ਇਨਸਾਨ, ਉਹਨਾਂ ਦੀ ਆਪਾਂ ਦਿਲ ਦੁਖਾਉਣੇ ਸ਼ੁਰੂ ਕਰ ਦਿੰਦੇ ਹਾਂ, ਠੀਕ ਹੈ। ਤਾਂ।
ਜਿਹੜੀ ਆਪਾਂ ਕੁਛ ਸੇਵਾ ਕਰ ਰਹੇ ਹੁੰਦੇ, ਜੇ ਆਪਾਂ ਮੰਨ ਲਓ ਸੇਵਾ ਕਰੀਏ ਵੀ, ਜੇ ਆਪਣੇ 'ਤੇ ਪਰਮਾਤਮਾ ਦੀ ਬਖਸ਼ਿਸ਼ ਹੋਈ ਹੈ ਨਾ, ਜੇ ਆਪਣੇ ਘਰੇ ਮਾਇਆ ਧਨ ਦੌਲਤ ਆਈ ਹੈ, ਫਿਰ ਆਪਾਂ ਸੇਵਾ ਕਰੀਏ ਤਾਂ ਹੰਕਾਰ ਦੇ ਵਿੱਚ ਸੇਵਾ ਕਰਦੇ ਹਾਂ ਵੀ ਮੈਂ ਇੰਨੀ ਸੇਵਾ ਕੀਤੀ ਹੈ ਨਾ, ਵੀ ਮੈਂ ਮੈਂ ਇੱਥੇ ਲੰਗਰ ਲਾਇਆ, ਸਾਡਾ ਇੱਥੇ ਲੰਗਰ ਲੱਗਿਆ ਵਾ। ਵਾਹਿਗੁਰੂ ਜੀ ਆਪਣਾ ਲੰਗਰ ਆਪਾਂ ਆਪਾਂ ਕਿੱਥੇ ਹੈਗੇ ਹਾਂ ਕਿ ਲੰਗਰ ਲਾਉਣ ਜੋਗੇ? ਲੰਗਰ ਲਾਉਣ ਵਾਲਾ ਗੁਰੂ ਮਹਾਰਾਜ ਹੈ, ਠੀਕ ਹੈ, ਉਹੀ ਬਖਸ਼ਿਸ਼ਾਂ ਕਰਦਾ, ਉਹੀ ਆਪਣੇ ਤੋਂ ਸੇਵਾ ਕਰਵਾਉਂਦਾ। ਵਾਹਿਗੁਰੂ ਜੀ ਆਪਣੇ ਕੋਲ ਕੁਛ ਨਹੀਂ, ਆਪਾਂ ਉਹਦੇ ਕੋਲ ਸਭ ਉਹਦਾ ਦਿੱਤਾ ਵਾ ਅਤੇ ਉਹੀ ਲੰਗਰ ਲਾਉਣ ਵਾਲਾ ਗੁਰੂ ਵਾਹਿਗੁਰੂ ਜੀ। ਅਤੇ ਇੱਦਾਂ ਕਿਹਾ ਕਰੋ, ਜੇ ਕਿਸੇ ਨੇ ਲੰਗਰ ਲਾਉਣਾ ਤਾਂ ਗੁਰੂ ਦਾ ਲੰਗਰ ਲੱਗਿਆ, ਠੀਕ ਹੈ, ਇਹ ਨਹੀਂ ਕਹਿਣਾ ਵੀ ਅਸੀਂ ਲੰਗਰ ਲਾਇਆ ਹੈਗਾ, ਠੀਕ ਹੈ। ਜਦੋਂ ਆਪਾਂ ਇੱਦਾਂ ਦੀਆਂ ਗੱਲਾਂ ਕਰਦੇ ਹਾਂ, ਫਿਰ ਗੁਰੂ ਮਹਾਰਾਜ ਆਪਣੇ ਤੋਂ ਦੂਰ ਜਾਂਦੇ ਆ। ਦੂਰ ਜਾਣ ਦਾ ਮਤਲਬ ਇਹ ਹੈ ਵੀ ਜਿਹੜੇ ਇਨਸਾਨ ਨੂੰ ਮੰਨ ਲਓ ਆਪਾਂ ਇਨਸਾਨ ਹੈ, ਹੈ ਨਾ, ਜੇ ਉਹ ਆਪਾਂ ਉਹਦਾ ਅਹਿਸਾਨ ਹੀ ਭੁੱਲ ਜਾਈਏ ਤਾਂ ਉਹ ਆਪਣੇ ਆਪ ਹੀ ਦੂਰ ਜਾਊਗਾ, ਫਿਰ ਆਪਣੇ ਨੁਕਸਾਨ ਸ਼ੁਰੂ ਹੋ ਜਾਂਦੇ ਆ। ਅਤੇ ਮਤਲਬ ਜੇ ਆਪਾਂ ਪਰਮਾਤਮਾ ਤੋਂ ਦੂਰ ਜਾਵਾਂਗੇ ਨਾ, ਫਿਰ ਆਪਾਂ ਨੂੰ ਘਾਟੇ ਪੈਣੇ ਸ਼ੁਰੂ ਹੋ ਜਾਂਦੇ ਆ ਅਤੇ ਉਸ ਤਰ੍ਹਾਂ ਪਰਮਾਤਮਾ ਆਪਣੇ ਤੋਂ ਫਿਰ ਦੂਰ ਚਲਾ ਜਾਂਦਾ, ਨਾਰਾਜ਼ ਹੋ ਜਾਂਦਾ ਹੈਗਾ। ਫਿਰ ਵੀ ਜਿਹੜਾ ਸੱਚੇ ਪਾਤਸ਼ਾਹ ਵਾਹਿਗੁਰੂ ਹੈਗਾ, ਉਹ ਆਪਾਂ ਨੂੰ ਕਿਸੇ ਤਰ੍ਹਾਂ ਦੀ ਠੇਸ ਨਹੀਂ ਪਹੁੰਚਣ ਦਿੰਦਾ, ਕਿਸੇ ਤਰ੍ਹਾਂ ਦਾ ਆਪਣਾ ਨੁਕਸਾਨ ਨਹੀਂ ਹੋਣ ਦਿੰਦਾ, ਜੇਕਰ ਆਪਾਂ ਉਹਦੇ ਕੋਲੋਂ ਮਾਫੀ ਮੰਗ ਲਈਏ ਜਾ ਕੇ। ਮੰਨ ਲਓ ਆਪਣੇ ਕੋਲ ਗਲਤੀ ਹੋ ਜਾਂਦੀ ਹੈ, ਕਿਉਂਕਿ ਆਪਾਂ ਇਨਸਾਨ ਆ, ਠੀਕ ਹੈ, ਮਨੁੱਖ ਇੱਕ ਗਲਤੀਆਂ ਦਾ ਪੁਤਲਾ ਹੈ। ਜੇ ਜੇ ਮੈਂ ਕਹਾਂ ਵੀ ਆਪਣੇ ਕੋਲ ਆਪਾਂ ਨੂੰ ਕੋਈ ਗਲਤੀ ਕਰਨੀ ਨਹੀਂ ਚਾਹੀਦੀ, ਇੱਦਾਂ ਨਹੀਂ ਹੋ ਸਕਦਾ ਵਾਹਿਗੁਰੂ ਜੀ। ਆਪਣੇ ਕੋਲ ਐਟੋਮੈਟਿਕਲੀ ਗਲਤੀਆਂ ਹੋ ਜਾਂਦੀਆਂ, ਗ੍ਰਹਿਸਤੀ ਜੀਵਨ ਦੇ ਵਿੱਚ ਰਹਿੰਦੇ ਹਾਂ, ਆਸੇ ਪਾਸੇ ਵਾਲੇ ਲੋਕਾਂ ਨਾਲ ਰਹਿੰਦੇ ਹਾਂ, ਸਮਾਜ ਦੇ ਵਿੱਚ ਰਹਿੰਦੇ ਹਾਂ, ਤਾਂ ਆਪਣੇ ਕੋਲ ਗਲਤੀਆਂ ਹੋ ਜਾਂਦੀਆਂ ਨੇ। ਤਾਂ ਜਦੋਂ ਇਹੋ ਜਿਹੀ ਗਲਤੀ ਹੋ ਜਾਂਦੀ ਹੈ ਤਾਂ ਪਰਮਾਤਮਾ ਕੋਲ ਜਾ ਕੇ ਮਾਫੀ ਮੰਗ ਲਓ ਅਤੇ ਗੁਰੂ ਮਹਾਰਾਜ ਇੰਨੇ ਨਰਮ ਸੁਭਾਅ ਦੇ ਹੈ, ਇੰਨਾ ਇੰਨੇ ਦਿਆਲੂ ਬੈਠੇ ਉਹ ਕਿ ਉਹ ਇੱਦਾਂ ਨਹੀਂ ਹੋਊਗਾ ਵੀ ਆਪਣੀ ਗਲਤੀ ਨਹੀਂ ਮਾਫ ਕਰਨਗੇ। ਤਾਂ ਵਾਹਿਗੁਰੂ ਜੀ ਇੱਕ ਬੇਨਤੀ ਤਾਂ ਇਹ ਹੈ ਕਿ ਜਦੋਂ ਗੁਰੂ ਮਹਾਰਾਜ ਨੇ ਤੁਹਾਡੇ 'ਤੇ ਬਖਸ਼ਿਸ਼ ਕਰਤੀ ਤਾਂ ਗੁਰੂ ਮਹਾਰਾਜ ਨੂੰ ਨਾ ਭੁੱਲਿਆ ਕਰੋ ਅਤੇ ਜੇਕਰ ਕਿਸੇ ਤਰ੍ਹਾਂ ਦੀ ਗਲਤੀ ਹੋ ਜਾਂਦੀ ਹੈ ਤਾਂ ਪਰਮਾਤਮਾ ਕੋਲ ਜਾ ਕੇ ਭੁੱਲ ਬਖਸ਼ਾ ਲਿਆ ਕਰੋ। ਇੱਕ ਮੇਰੇ ਹਿਸਾਬ ਨਾਲ ਮੈਨੂੰ ਯਾਦ ਨਹੀਂ, ਸ਼ਾਇਦ ਮੈਂ ਲਾਈਵ ਦੇ ਵਿੱਚ ਇੱਕ ਕਹਾਣੀ ਸੁਣਾਈ ਸੀਗੀ ਕਿ ਉਹਨੇ ਸੂਲੀ 'ਤੇ ਚੜ੍ਹਨ ਲੱਗਿਆ ਗੁਰੂ ਮਹਾਰਾਜ ਨੂੰ ਪੁੱਛਿਆ ਸੀਗਾ ਵੀ ਮੈਂ ਇੰਨੀ ਭਗਤੀ ਤੇਰੀ ਕੀਤੀ ਹੈ ਅਤੇ ਤੁਸੀਂ ਗੁਰੂ ਮਹਾਰਾਜ ਦੀ ਮੈਂ ਇੰਨੀ ਭਗਤੀ ਕੀਤੀ ਹੈ, ਕਿਉਂਕਿ ਉਹ ਬਹੁਤ ਭਗਤੀ ਕਰਦਾ ਸੀ ਅਤੇ ਅਕਾਲ ਪੁਰਖ ਨਾਲ ਉਹਦੀ ਸਿੱਧੀ ਗੱਲ ਹੁੰਦੀ ਸੀਗੀ।
ਮੇਰੀ ਗੱਲ ਮੈਨੂੰ ਮੈਂ ਤੇਰਾ ਕੰਮ ਕੋਈ ਨਹੀਂ ਤੂੰ ਬੰਦਾ ਮੇਰੇ ਕੋਲੇ ਬਾਈ ਬਹੁਤ ਨਹੀਂ ਮੈਂ ਕੋਈ ਕੰਮ
ਉਹਨੇ ਅਕਾਲ ਪੁਰਖ ਨੂੰ ਪੁੱਛਿਆ ਵੀ ਮੈਂ ਇੰਨੀ ਤੁਹਾਡੀ ਭਗਤੀ ਕੀਤੀ ਹੈ ਅਤੇ ਮੈਨੂੰ ਸੂਲੀ 'ਤੇ ਚੜ੍ਹਾਇਆ ਜਾ ਰਿਹਾ, ਐਡੀ ਵੱਡੀ ਮੈਨੂੰ ਸਜ਼ਾ ਕਿਉਂ ਹੋ ਰਹੀ ਹੈ? ਤਾਂ ਉਹਨੇ ਕਿਹਾ ਕਿ ਵਾਹਿਗੁਰੂ ਜੀ ਇਨਸਾਫ ਕਰੋ, ਇਨਸਾਫ ਕਰੋ, ਠੀਕ ਹੈ। ਅਤੇ ਇਸੇ ਤਰ੍ਹਾਂ ਉਹ ਇਨਸਾਫ ਕਰੋ, ਇਨਸਾਫ ਕਰੋ ਕਹਿੰਦਾ ਰਿਹਾ ਅਤੇ ਉਹਦਾ ਰਾਜੇ ਨੇ ਆਰਡਰ ਸੀ ਉਹ ਕਰਤਾ ਅਤੇ ਉਹਨੂੰ ਫਾਂਸੀ ਦੇ ਦੇ ਦਿੱਤੀ। ਜਦੋਂ ਫਾਂਸੀ ਤੋਂ ਬਾਅਦ ਅਕਾਲ ਪੁਰਖ ਅੱਗੇ ਕੋਲ ਜਾਂਦਾ ਉੱਥੇ, ਤਾਂ ਉੱਥੇ ਜਾ ਕੇ ਕਚਹਿਰੀ 'ਚ ਪੁੱਛਦਾ ਕਿ ਮੈਂ ਇੰਨੀ ਭਗਤੀ ਕੀਤੀ ਸੀਗੀ ਵਾਹਿਗੁਰੂ ਜੀ, ਮੈਨੂੰ ਸੂਲੀ ਦੀ ਸਜ਼ਾ ਕਿਉਂ ਮਿਲੀ? ਜੇ ਚਲੋ ਮੌਤ ਤਾਂ ਆਉਣੀ ਸੀਗੀ, ਪਰ ਮੈਨੂੰ ਕਿਸੇ ਹੋਰ ਤਰੀਕੇ ਨਾਲ ਮੌਤ ਆ ਜਾਂਦੀ। ਤਾਂ ਵਾਹਿਗੁਰੂ ਨੇ ਕਿਹਾ ਕਿ ਤੂੰ ਨਾ ਬਚਪਨ ਦੇ ਵਿੱਚ ਇੱਕ ਗਲਤੀ ਕੀਤੀ ਸੀ, ਗਲਤੀ ਕਰਕੇ ਤੈਨੂੰ ਸੂਲੀ 'ਤੇ ਲਟਕਾਇਆ ਜਾਣਾ ਸੀਗਾ। ਅਤੇ ਗਲਤੀ ਵੀ ਵਾਹਿਗੁਰੂ ਜੀ ਇਹ ਸੀਗੀ ਵੀ ਉਹਨੇ ਦੇਖੋ ਉਹ ਤਿਤਲੀ ਹੁੰਦੀ ਹੈ ਨਾ, ਉਹਨੂੰ ਤਿਤਲੀ ਨੂੰ ਮਾਰਿਆ ਸੀਗਾ। ਗਲਤੀ ਵੀ ਉਹਦੀ ਇਹੀ ਸੀ ਸਿਰਫ, ਹੈ ਨਾ, ਬਚਪਨ ਦੇ ਵਿੱਚ। ਅਤੇ ਅਤੇ ਅਕਾਲ ਪੁਰਖ ਕਹਿੰਦੇ ਕਿ ਵੀ ਤੇਰੇ ਤੂੰ ਗਲਤੀ ਕੀਤੀ। ਦੇਖੋ ਆਪਾਂ ਕਿੱਡੀਆਂ ਕਿੱਡੀਆਂ ਗਲਤੀਆਂ ਕਰ ਲੈਂਦੇ ਹਾਂ, ਸੋਚਣ ਵਾਲੀ ਗੱਲ ਹੈ ਨਾ ਵੀ ਇਹ ਆਪਾਂ ਗਲਤੀ ਬਹੁਤ ਛੋਟੀ ਗਲਤੀ ਸਮਝਦੇ ਹਾਂ ਵੀ ਇਹ ਤਾਂ ਕੀ ਹੋਇਆ, ਫਿਰ ਕੀ ਹੋਇਆ, ਮਾਰਤਾ, ਹੈ ਨਾ, ਇਹ ਸੋਚਦੇ ਹਾਂ ਨਾ ਆਪਾਂ। ਤੁਸੀਂ ਇਹ ਅੰਦਾਜ਼ਾ ਆਪਾਂ ਲਾ ਕੇ ਦੇਖੀਏ ਕਿ ਜੇ ਐਡੀ ਵੱਡੀ ਐ ਐਡੀ ਗਲਤੀ ਦਾ, ਛੋਟੀ ਗਲਤੀ ਦਾ ਆਪਾਂ ਨੂੰ ਜਿਹੜੀ ਸਜ਼ਾ ਮਿਲ ਰਹੀ ਹੈ, ਉਹ ਆਪਾਂ ਨੂੰ ਸੂਲੀ ਵਾਲੀ ਸਜ਼ਾ ਮਿਲ ਰਹੀ ਹੈ। ਦੇਖੋ ਆਪਾਂ ਤਾਂ ਬਹੁਤ ਵੱਡੀਆਂ ਵੱਡੀਆਂ ਗਲਤੀਆਂ ਕਰਦੇ ਹਾਂ, ਕਿੰਨੇ ਜਣਿਆਂ ਦਾ ਦਿਲ ਦੁਖਾਉਂਦੇ ਹਾਂ, ਕਿੰਨੇ ਕਿੰਨੇ ਕੀੜੇ ਮਕੌੜੇ ਕਿੰਨਾ ਕੁਛ ਆਪਾਂ ਮਾਰਦੇ ਹਾਂ, ਹੈ ਨਾ। ਤਾਂ ਉਹਦੀ ਸਜ਼ਾ ਦੇਖੋ ਤੁਸੀਂ ਅੰਦਾਜ਼ਾ ਲਾ ਕੇ ਕਿੱਥੇ ਜਾ ਕੇ ਕਿੰਨੀ ਕਿਸ ਤਰ੍ਹਾਂ ਦੀ ਆਪਾਂ ਨੂੰ ਸਜ਼ਾ ਮਿਲਣੀ ਆ ਅੱਗੇ ਜਾ ਕੇ। ਤਾਂ ਵਾਹਿਗੁਰੂ ਜੀ ਉਹ ਅੱਗੋਂ ਅਕਾਲ ਪੁਰਖ ਉਹਨੂੰ ਕਹਿੰਦੇ ਕਿ ਜਿਹੜੀ ਤੇਰੀ ਇਹ ਸਜ਼ਾ ਸੀ ਇਹ ਮਾਫ ਹੋ ਸਕਦੀ ਸੀਗੀ ਜੇਕਰ ਤੂੰ ਉੱਥੇ ਮਾਫੀ ਮੰਗ ਲੈਂਦਾ, ਜੇਕਰ ਤੂੰ ਕਹਿੰਦਾ ਵਾਹਿਗੁਰੂ ਜੀ ਮੇਰੇ ਕੋਲ ਗਲਤੀ ਹੋ ਗਈ, ਮਾਫ ਕਰ ਦਿਓ, ਜਿਵੇਂ ਤੁਹਾਡੀ ਰਜ਼ਾ ਮੈਂ ਰਾਜੀ ਹਾਂ, ਜੇ ਇੱਦਾਂ ਦੀ ਕੋਈ ਗੱਲਬਾਤ ਕਰਦਾ, ਠੀਕ ਹੈ। ਤਾਂ ਵਾਹਿਗੁਰੂ ਜੀ ਫਿਰ ਆਪਾਂ ਨੂੰ ਜੇ ਕੋਈ ਗਲਤੀ ਹੋ ਜਾਂਦੀ ਹੈ ਤਾਂ ਉਸੇ ਤਰ੍ਹਾਂ ਆਪਾਂ ਨੂੰ ਫਿਰ ਮਾਫੀ ਮੰਗ ਲੈਣੀ ਚਾਹੀਦੀ ਹੈ ਗੱਲ ਦੀ। ਅਤੇ ਵਾਹਿ ਜਿਹੜੇ ਸੱਚੇ ਪਾਤਸ਼ਾਹ ਵਾਹਿਗੁਰੂ ਪਰਮਾਤਮਾ ਮਹਾਰਾਜ ਬੈਠੇ ਆ, ਬਹੁਤ ਦਿਆਲੂ ਹੈ, ਬਹੁਤ ਆਪਾਂ ਨੂੰ ਬਹੁਤ ਪਿਆਰ ਵੀ ਕਰਦੇ ਆ ਇਸ ਤਰ੍ਹਾਂ ਦਾ ਵੀ ਆਪਣੀਆਂ ਭੁੱਲਾਂ ਵੀ ਬਖਸ਼ਾ ਦੇਣਗੇ। ਤਾਂ ਜੇ ਪਰਮਾਤਮਾ ਅੱਗੇ ਤੁਸੀਂ ਅਰਦਾਸ ਕਰਦੇ ਹੋ, ਅਰਦਾਸ ਤੁਹਾਡੀ ਸੁਣੀ ਜਾਂਦੀ ਹੈ ਪਰਮਾਤਮਾ ਦੀ, ਤੁਹਾਡੇ 'ਤੇ ਬਖਸ਼ਿਸ਼ ਹੋ ਜਾਂਦੀ ਹੈ, ਮਾਇਆ ਤੁਹਾਡੇ ਘਰ ਆ ਜਾਂਦੀ ਹੈ, ਧਨ ਦੌਲਤਾਂ ਆ ਜਾਂਦੀਆਂ ਨੇ, ਠੀਕ ਹੈ, ਤੁਹਾਡਾ ਤੁਹਾਡਾ ਸਰੀਰ ਅਰੋਗ ਰਹਿ ਜਾਂਦਾ। ਤਾਂ ਵਾਹਿਗੁਰੂ ਜੀ ਉਹਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ, ਕਿਉਂਕਿ ਜੇਕਰ ਪਰਮਾਤਮਾ ਨੇ ਮੁੱਖ ਮੋੜ ਲਿਆ ਫਿਰ ਆਪਾਂ ਨੂੰ ਕੋਈ ਝੱਲਣ ਵਾਲਾ ਨਹੀਂ ਹੈਗਾ ਗਾ, ਠੀਕ ਹੈ। ਜਦੋਂ ਸਾਰੀ ਦੁਨੀਆ ਮੁੱਖ ਮੋੜ ਲਵੇ ਤਾਂ ਇੱਕ ਪਰਮਾਤਮਾ ਜ਼ਰੂਰ ਆਪਾਂ ਨੂੰ ਝੱਲਣ ਵਾਲਾ, ਜ਼ਰੂਰ ਆਪਾਂ ਨੂੰ ਆਸਰਾ ਦੇਣ ਵਾਲਾ। ਅਤੇ ਜੇਕਰ ਪਰਮਾਤਮਾ ਨੇ ਮੁੱਖ ਮੋੜ ਲਿਆ ਫਿਰ ਦੁਨੀਆ ਉਹਦੇ ਅੱਗੇ ਕੁਛ ਵੀ ਨਹੀਂ ਕਰ ਸਕਦੀ ਗੀ। ਤਾਂ ਵਾਹਿਗੁਰੂ ਜੀ ਪਰਮਾਤਮਾ ਨੂੰ ਨਾ ਭੁੱਲਿਆ ਕਰੋ, ਨਿਤਨੇਮ ਆਪਣਾ ਨਾ ਘਟਾਓ।
ਜਿੰਨਾ ਤੁਸੀਂ ਸ਼ੁਰੂ ਤੋਂ ਕਰਦੇ ਸੀਗੇ ਵਧਾਓ, ਉਹਨੂੰ ਘਟਾਉਣਾ ਨਹੀਂ ਗਾ, ਨਿਤਨੇਮ ਨੂੰ ਵਧਾਉਣਾ। ਪਰਮਾਤਮਾ ਨਾਲ ਵੱਧ ਤੋਂ ਵੱਧ ਜੁੜੋ, ਮਾਇਆ ਪਿੱਛੇ ਨਾ ਫਿਰੋ, ਕਿਉਂਕਿ ਮਾਇਆ ਨੇ ਹਰ ਥਾਂ ਆਪਾਂ ਨੂੰ ਸਾਥ ਨਹੀਂ ਦੇਣਾ ਗਾ। ਅਤੇ ਪਰਮਾਤਮਾ ਦਾ ਨਾਮ ਜਪੋ, ਵਾਹਿਗੁਰੂ ਨਾਲ ਜੁੜੋ, ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋ, ਵੱਧ ਤੋਂ ਵੱਧ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋ, ਕਿਉਂਕਿ ਉਹਦੇ ਨਾਲ ਬੱਚਿਆਂ ਦਾ ਫਿਊਚਰ ਵੀ ਬਣਨਾ ਅਤੇ ਆਪਣਾ ਫਿਊਚਰ ਵੀ ਬਣਨਾ ਗਾ। ਆਪਣਾ ਫਿਊਚਰ ਸਭ ਤੋਂ ਜ਼ਿਆਦਾ ਬਣਨਾ ਗਾ, ਕਿਉਂਕਿ ਜੇ ਬੱਚੇ ਸਹੀ ਕਰਨੀ ਵਾਲੇ ਹੋਣਗੇ, ਸਹੀ ਸੁਭਾਅ ਵਾਲੇ ਹੋਣਗੇ, ਸਹੀ ਉਹਨਾਂ ਦੇ ਸੰਸਕਾਰ ਹੋਣਗੇ, ਫਿਰ ਹੀ ਬੱਚਿਆਂ ਨੇ ਆਪਾਂ ਨੂੰ ਸੰਭਾਲਣਾ। ਤਾਂ ਵਾਹਿਗੁਰੂ ਜੀ, ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜ਼ਰੂਰ ਜੋੜੋ। ਹੁਣ ਆਪਾਂ ਕਰਦੇ ਹਾਂ ਵੀਡੀਓ ਦੀ ਸਮਾਪਤੀ। ਜਾਣਕਾਰੀ ਤੁਹਾਨੂੰ ਚੰਗੀ ਲੱਗੇ ਤਾਂ ਵੀਡੀਓ ਸ਼ੇਅਰ ਜ਼ਰੂਰ ਕਰਿਓ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਜਲਦੀ ਤੁਹਾਡੇ ਤੱਕ ਪਹੁੰਚ ਸਕੇ, ਇਨਫੋਰਮੇਸ਼ਨ ਉਹਦੀ ਮਿਲਦੀ ਰਹੇ ਤੁਹਾਨੂੰ। ਵਾਹਿਗੁਰੂ ਜੀ, ਆਪਾਂ ਇੱਕ ਲਾਈਵ ਤੇ ਜਪਜੀ ਸਾਹਿਬ ਦੀ ਵਿਆਖਿਆ ਸ਼ੁਰੂ ਕੀਤੀ ਹੈ। ਸੱਚੇ ਪਾਤਸ਼ਾਹ ਵਾਹਿਗੁਰੂ ਸੇਵਾ ਲੈਂਦੇ ਆ, ਇਸੇ ਤਰ੍ਹਾਂ ਸੇਵਾ ਲੈਂਦੇ ਰਹਿਣ। ਤਾਂ ਵਾਹਿਗੁਰੂ ਜੀ, ਉਹ ਜ਼ਰੂਰ ਦੇਖਿਆ ਕਰੋ ਅਤੇ ਹਾਜ਼ਰੀ ਲਵਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।